ਕੰਮ ਤੇ ਬਹੁਤਾ ਵਧੀਆ ਚੱਲਿਆ ਸੀ। ਪਹਿਲੋਂ ਤੇ ਤੇਰੇ ਮੁੰਡੇ ਨੇ ਥੇ ਕਰਤਾ ਤੇ ਜਿਹੜਾ ਰਹਿੰਦਾ ਖੁੰਦਾ ਸੀ, ਆਹ ਦੋਵੇਂ ਜੀ ਆਏ ਭੂਆ ਫੁੱਫੜ, ਉਹਨਾਂ ਤੇ ਬੇੜਾ ਹੀ ਗਰਕ ਕਰ ਗਿਆ।
ਹੁਣ ਇਹ ਕਿੱਦਾਂ ਹੱਲ ਹੋਊਗਾ?
ਇਦਾਂ ਕਰਦੇ ਆ, ਮੁਲਾਜ਼ਮ ਮੁੰਡਾ ਕੋਈ ਲੱਭ ਲੈਨੇ ਆ, ਦਸ ਪਾ ਦਿੰਨੇ ਆ ਤੇ ਕਵਾਂਗੇ ਵੀ ਉਹ ਗੱਡੀ ਮੰਗਦੇ ਆ।
ਜੋਤ ਵਾਸਤੇ ਨਾ ਮੁੰਡੇ ਦੀ ਦੱਸ ਪਈ ਆ।
ਅੱਛਾ।
ਤੇ ਮੁੰਡਾ ਮੁਲਾਜ਼ਮ ਆ।
ਠੀਕ ਆ।
ਮੁੰਡਾ ਪੁਲਿਸ ਵਿੱਚ ਆ।
ਹੂੰ।
ਤੇ ਪਰ ਵਿਚੋਲੇ ਨੇ ਗਾੜੀ ਸਾਨੂੰ ਇਹ ਗੱਲ ਕਹੀ ਜੇ ਕਿ ਗੱਡੀ ਦੇਣੀ ਪੈਣੀ ਆ।
ਜਿਹੜੇ ਅੱਜ ਗੱਡੀ ਮੰਗਣ ਡਏ ਆ, ਕੱਲ੍ਹ ਨੂੰ ਉਹਨਾਂ ਕੀ ਪਤਾ ਮੁੜ ਕੇ ਕੀ ਡਿਮਾਂਡ ਰੱਖ ਦੇਣੀ ਆ।
ਹਾਏ, ਹੁਣ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਗਾੜੀ ਕਿੱਦਾਂ ਕੰਮ ਚੱਲੂਗਾ। ਬੜਾ ਵਧੀਆ ਉਹਨਾਂ ਨੇ ਪੈਸੇ ਲੈ ਲੈਣੇ ਸੀਗੇ ਤੇ ਚੱਲ ਜਿਹੜੀ ਸਕੀਮ ਲਾਈ ਸੀ ਉਹ ਕਾਮਯਾਬ ਹੋ ਜਾਣੀ ਸੀ। ਆ ਨਖੱਤੇ ਭੂਆ ਫੁੱਫੜ ਹੀ ਆਏ ਆ, ਆਣ ਕੇ ਪਤਾ ਨਹੀਂ ਉਹਨਾਂ ਨੂੰ ਕੀ ਕਹਿ ਗਏ ਆ। ਸਮਝ ਨਹੀਂ ਆਉਣ ਡਈ ਵੀ ਹੁਣ ਕੀ ਕਰਾਂ। ਹੁਣ ਤੇਰਾ ਸਿਰ ਪਾਟਣ ਡਿਆ ਸੋਚ ਸੋਚ ਕੇ।
ਰਮਨ, ਕੀ ਸੋਚੇ ਪਈ ਆ?
ਹਾਏ ਹਾਏ, ਸੋਚੀ ਕੀ ਪੈਣਾ ਵਾ ਮੈਂ।
ਹੂੰ।
ਮੇਰਾ ਤੇ ਸਿਰ ਪਾਟਣ ਡਿਆ ਸੋਚ ਸੋਚ ਕੇ।
ਕੀ ਆ?
ਕਿੰਨੀਆਂ ਸਕੀਮਾਂ ਬਣਾਈਆਂ ਸੀ ਵੀ ਆਹ ਕਰਾਂਗੇ, ਆਹ ਕਰਾਂਗੇ, ਸਾਰੀਆਂ ਤੇ ਪਾਣੀ ਫਿਰ ਗਿਆ ਵਾ।
ਰਮਨ, ਕੰਮ ਤੇ ਬਹੁਤਾ ਵਧੀਆ ਚੱਲਿਆ ਸੀ। ਪਹਿਲੋਂ ਤੇ ਤੇਰੇ ਮੁੰਡੇ ਨੇ ਥੇ ਕਰਤਾ ਤੇ ਜਿਹੜਾ ਰਹਿੰਦਾ ਖੁੰਦਾ ਸੀ, ਆਹ ਦੋਵੇਂ ਜੀ ਆਏ ਭੂਆ ਫੁੱਫੜ, ਉਹਨਾਂ ਤੇ ਬੇੜਾ ਹੀ ਗਰਕ ਕਰ ਗਿਆ।
ਹੁਣ ਇਹ ਕਿੱਦਾਂ ਹੱਲ ਹੋਊਗਾ? ਉਹ ਤੇ ਕਹਿ ਗਏ ਆ, ਚੱਲ ਮੈਂ ਵੀ ਉਹਨਾਂ ਦੇ ਸਾਹਮਣੇ ਤੇ ਇਹ ਗੱਲ ਕਹਿਣੀ ਸੀ ਵੀ ਕੋਈ ਗੱਲ ਨਹੀਂ, ਅਸੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ।
ਹੁਣ ਇਦਾਂ ਕਰੀਏ, ਮੁਲਾਜ਼ਮ ਮੁੰਡਾ ਕੋਈ ਲੱਭ ਲੈਨੇ ਆ, ਦਸ ਪਾ ਦਿੰਨੇ ਆ ਤੇ ਕਵਾਂਗੇ ਵੀ ਉਹ ਗੱਡੀ ਮੰਗਦੇ ਆ, ਵੇਖ ਲਓ ਜੇ ਤੇ ਤੁਸੀਂ ਦੇ ਸਕਦੇ ਜੀ ਤੇ ਫਿਰ ਰਿਸ਼ਤਾ ਕਰ ਦਈਏ, ਤੇ ਭੂਆ ਫੁੱਫੜ ਨੂੰ ਸਲਾਹ ਕਰ ਲਓ, ਲਵਲੀ ਨੂੰ ਕਹਿ ਦਾਂਗੇ।
ਲਵਲੀ ਕੋ ਕਿਉਂ ਫੋਨ ਕਰਾਉਣਾ ਵਾ? ਅਸੀਂ ਸਿੱਧਾ ਆਪ ਫੋਨ ਕਰਾਂਗੇ ਵੀ ਮੁੰਡਾ ਮੁਲਾਜ਼ਮ ਲੱਭ ਗਿਆ ਵਾ ਸਾਨੂੰ, ਪਰ ਗੱਡੀ ਮੰਗਦੇ ਜੇ, ਵੇਖ ਲਓ ਹੁਣ ਵਿਚਾਰ ਲਓ ਵੀ ਕਿੱਦਾਂ ਕਰਨੀ ਆ। ਗੱਡੀ ਵੀ ਲਈ ਛੇ ਸੱਤ ਲੱਖ ਤੋਂ ਘੱਟ ਤਾਂ ਕੋਈ ਹੈ ਹੀ ਨਹੀਂਗੀ। ਇਹ ਥੋੜਾ ਵੀ ਹੁਣ ਡੱਬੀ ਜੀ ਦੇ ਦੇਣੀ ਆ। ਜਿਨ੍ਹਾਂ ਨੇ ਮੁੰਡਾ ਨੌਕਰੀ ਤੇ ਲਵਾਇਆ ਨਾ, ਉਹਨਾਂ ਦੇ ਮਨ ਵਿੱਚ ਕਈ ਰੀਝਾਂ ਹੁੰਦੀਆਂ ਵਾ। ਗਾੜੀ ਕੁੜੀ ਕਿਹੜੀ ਮੁਲਾਜ਼ਮ ਲੱਗੀ ਆ, ਇੱਥੇ ਤਾਂ ਘਰ ਕੁੱਲਾ ਵੀ ਨਹੀਂਗਾ ਬਣਿਆ, ਅਗਲਿਆਂ ਨੇ ਕਈ ਕੁਝ ਵੇਖਣਾ ਵਾ।
ਮੇਰਾ ਇਰਾਦਾ ਪਹਿਲਾਂ ਲਵਲੀ ਨਾਲ ਗੱਲ ਕਰਾਂ ਕਿ ਜਾਂ ਸਿੱਧੀ ਫੁੱਫੜ ਨੂੰ ਫੋਨ ਲਾ ਦਈਏ।
ਅਜੇ ਦੋ ਦਿਨ ਮੇਰਾ ਤੇਰਾ ਇਰਾਦਾ ਖਲੋ ਜੀਏ। ਜੇ ਇੰਨੀ ਕਾਹਲੀ ਕੀਤੀ ਨਾ ਤੇ ਇਹ ਨਾ ਹੋਵੇ ਸ਼ੱਕ ਹੋ ਜੇ ਫੇਰ ਸਾਡੇ ਤੇ ਵੀ ਇਹ ਕਾਹਲੀਆਂ ਇੰਨੀਆਂ ਕਿਉਂ ਡਏ ਆ ਕਰਨ। ਦੋ ਕੁ ਦਿਨ ਨਾ ਇਹ ਜਿਹੜਾ ਕੰਮ ਆ ਨਾ ਮੱਠਾ ਪੈ ਲੈਣ ਦੋ, ਫੇਰ ਫੋਨ ਕਰਾਂਗੇ।
ਰਮਨ, ਗੱਲ ਤੇਰੀ ਸਹੀ ਆ। ਜੇ ਅਸੀਂ ਯਕਦਮ ਕਹਿਤਾ ਨਾ ਵੀ ਰਿਸ਼ਤਾ ਮਿਲਣ ਡਿਆ ਵਾ ਤੇ ਉਹਨਾਂ ਸੋਚਣਾ ਇਹਨਾਂ ਨੇ ਖਰੇ ਕੀ ਕਰਨਾ, ਵਿੱਚੋਂ ਖਾਣੇ ਆ ਪੈਸੇ।
ਉਹਨਾਂ ਨੂੰ ਸ਼ੱਕ ਹੋ ਜਾਣਾ ਵਾ ਵੀ ਇੰਨੀ ਛੇਤੀ ਮੁੰਡਾ ਮੁਲਾਜ਼ਮ ਇਹਨਾਂ ਨੇ ਕਿੱਥੋਂ ਲੱਭ ਲਿਆ। ਤੇ ਕੋਈ ਗੱਲ ਨਹੀਂ, ਗੱਲ ਦੋ ਚਾਰ ਦਿਨ ਨਾ ਠੰਡੀ ਮੱਠੀ ਪੈ ਲੈਣ ਦੋ, ਫੇਰ ਕਰਾਂਗੇ ਫੋਨ ਉਹਨਾਂ ਨੂੰ ਵੀ ਲੱਭ ਗਿਆ ਜੇ ਮੁੰਡਾ ਤਾਂ ਗਾੜੀ ਆਣ ਕੇ ਸਲਾਹ ਕਰ ਲਓ ਵੀ ਕਿੱਦਾਂ ਕਰਨੀ ਆ।
ਮੇਰਾ ਤਾਂ ਇਰਾਦਾ ਰਮਨ ਇੱਕ ਹੋਰ ਬਣ ਡਿਆ।
ਮੈਂ ਲਵਲੀ ਨੂੰ ਕਹਾਂ ਵੀ ਭੂਆ ਤੇਰੀ ਕਹਿੰਦੀ ਵੀ ਅਸੀਂ ਇਹਦੀ ਮਦਦ ਕਰਾਂਗੇ ਮਦਦ ਕਰਾਂਗੇ, ਇੱਕ ਵਾਰੀ ਫੋਨ ਤੇ ਕਰ ਵੀ ਭੂਆ ਚਾਰ ਕੁ ਲੱਖ ਰੁਪਈਆ ਦੇ ਹਾਂ, ਸਟਾਰਟ ਤੇ ਕਰੀਏ ਕੋਠੀ ਦਾ ਕੰਮ।
ਤੁਸੀਂ ਨਾ ਗੱਲ ਕਰੋ, ਲਵਲੀ ਕਿਹੜਾ ਘੱਟ ਵਾ? ਲਵਲੀ ਵੀ ਤਾਂ ਭੂਆ ਹੁਣਾਂ ਦੇ ਮਗਰ ਹੀ ਲੱਗਾ ਵਾ, ਤਾਂ ਹੀ ਤੇ ਆਂਦਾ ਸੀ ਵੀ ਉਹਨਾਂ ਦੀ ਸਲਾਹ ਲੈ ਕੇ ਤਾਂ ਸਾਰੇ ਕੰਮ ਮੈਂ ਫੇਰ ਕਰਨੇ ਆ। ਜੇ ਤੁਹਾਨੂੰ ਤਾਇਆ ਮੰਨਦਾ, ਤੁਹਾਡੇ ਤੇ ਯਕੀਨ ਕਰਦਾ, ਫੇਰ ਤਾਂ ਤੁਹਾਡੇ ਤੇ ਯਕੀਨ ਕਰਕੇ ਸਾਰੇ ਕੰਮ ਕਰਦਾ। ਜਦੋਂ ਹੈ ਹੀ ਨਹੀਂਗਾ ਤਾਂ ਫੇਰ ਐਵੇਂ ਕਹੀ ਜਾਣਾ ਵਾ ਅਸੀਂ। ਕੋਈ ਗੱਲ ਨਹੀਂ, ਨਿਆਣਾ ਤਾਂ ਹੈ ਹੀ ਨਹੀਂਗਾ, ਹੁਣ ਸਿਆਣਾ ਵਾ, ਪਤਾ ਲੱਗ ਹੀ ਜਾਊਗਾ ਵੀ ਭੂਆ ਕੰਮ ਆਉਂਦੀ ਆ ਕਿ ਤਾਇਆ ਕੰਮ ਆਉਂਦਾ ਵਾ।
ਰਮਨ, ਕੰਮ ਸਾਰੇ ਹੋ ਜਾਣੇ ਸੀ, ਬੇੜਾ ਤਾਂ ਗਰਕ ਗਿਆ ਆਪਣੇ ਮੁੰਡੇ ਦਾ, ਜਿਹੜਾ ਜਾ ਕੇ ਲਵਲੀ ਨੂੰ ਕਹਿੰਦਾ ਵੀ ਇੰਨੇ ਵਿਆਜ ਤੇ ਪੈਸੇ ਨਾ ਲੈ। ਜੇ ਉਹਨੂੰ ਨਾ ਇਹ ਗੱਲ ਕਹਿੰਦਾ ਤੇ ਲਵਲੀ ਤੇ ਤੁਰ ਪਿਆ ਸੀ ਵੀ ਤਾਇਆ ਜੀ ਚਲੋ ਜਾ ਕੇ ਤੇ ਲੈ ਆਈਏ ਪੈਸੇ।
ਆਹੋ, ਉਹਨਾਂ ਕੰਮ ਸ਼ੁਰੂ ਕਰ ਦੇਣਾ ਸੀ, ਅੱਧੇ ਪਚੱਧੇ ਪੈਸੇ ਖਰਚੇ ਜਾਣੇ ਸੀ ਜਿੰਨਾ ਚਿਰ ਨੂੰ ਭੂਆ ਫੁੱਫੜ ਨੇ ਆਉਣਾ ਸੀ।
ਇਹੋ ਤੇ ਗੱਲ ਸੀ।
ਫੇਰ ਕੀ ਕਹਿਣਾ ਸੀ ਉਹਨਾਂ ਆਣ ਕੇ ਜਦੋਂ ਕੰਮ ਹੀ ਸ਼ੁਰੂ ਹੋਇਆ ਹੁੰਦਾ। ਚੱਲ ਕੋਈ ਗੱਲ ਨਹੀਂ, ਕਰਦੇ ਹਾਂ ਲੈ ਇਸ ਗੱਲ ਦਾ ਵੀ ਕੋਈ
ਫਿਰ ਵੀ ਹੱਲ ਕੀ ਕਰਾਂਗੇ?
ਹੱਲ। ਕੀ ਕਰਨਾ ਵਾ, ਥੋੜੇ ਕੁ ਦਿਨ ਖਲੋ ਜਾਓ, ਫੇਰ ਪਹਿਲਾਂ ਤਾਂ ਮੁੰਡੇ ਵਾਲੀ ਦੱਸ ਪਾਓ ਉਹਨਾਂ ਨੂੰ, ਤੇ ਜਦੋਂ ਗੱਡੀ ਦਾ ਸੁਣਿਆ ਆਪੇ ਹੀ ਉਹਨਾਂ ਨੇ ਡਰ ਜਾਣਾ ਵਾ ਵੀ ਜੇ ਮੁਲਾਜ਼ਮ ਮੁੰਡਾ ਲੱਭਿਆ ਤਾਂ ਖਰਚਾ ਤਾਂ ਕਰਨਾ ਹੀ ਪੈਣਾ। ਇਹ ਨਹੀਂ ਵੀ ਇਕੱਲਾ ਗੱਡੀ ਨਾਲ ਸਰ ਜਾਣਾ ਵਾ, ਪੈਲਸ ਵੀ ਵਧੀਆ ਕਰਨਾ ਪੈਣਾ ਵਾ, ਉਹਦੇ ਵਿੱਚ ਵੀ ਖਰਚਾ ਕਰਨਾ ਪੈਣਾ ਵਾ। ਕਮ ਸੇ ਕਮ ਵੀ ਨਾ ਵੀਹ ਲੱਖ ਤੋਂ ਤਾਂ ਲੱਗਣਾ ਵਿਆਹ ਦੇ ਉੱਤੇ।
ਮੇਰੀ ਗੱਲ ਸੁਣ ਰਮਨ, ਮਾੜੀ ਤੋਂ ਮਾੜੀ ਗੱਡੀ ਲਵਾਂਗੇ ਛੇ ਸੱਤ ਲੱਖ ਤੋਂ ਘੱਟ ਨਹੀਂ ਆਉਣੀ, ਤੇ ਜੇ ਪੈਲਸ ਕਰਾਂਗੇ ਤੇ ਬਾਰਾਂ ਤੇਰਾਂ ਲੱਖ ਰੁਪਈਏ ਤੋਂ ਘੱਟ ਨਹੀਂ ਲੱਗ ਚੱਲਿਆ ਉੱਥੇ।
ਚੱਲ ਕੋਈ ਗੱਲ ਨਹੀਂ, ਕੀ ਪਤਾ ਭੂਆ ਫੁੱਫੜ ਹੀ ਕਰ ਦੇਣ।
ਓਏ ਉਹਨਾਂ ਦੇ ਪੱਲੇ ਕੀ ਆ? ਆ ਕੱਪੜੇ ਕੱਪੜੇ ਹੀ ਉਹ ਜਿਹੜੇ ਪਾਈ ਫਿਰਦੇ ਆ।
ਚੱਲ ਗੱਲਾਂ ਤਾਂ ਹਵਾਵਾਂ ਦੀਆਂ ਹੈਗੀਆਂ ਹੀ ਆ ਨਾ, ਗੱਲਾਂ ਤਾਂ ਉੱਚੀਆਂ ਕਰਦੇ ਆ।
ਗੱਲਾਂ ਹੀ ਗੱਲਾਂ ਵਾ। ਆਣ ਕੇ ਤੇ ਹੁਣ ਇਹਨਾਂ ਨੂੰ ਸਮਝਾ ਗਏ ਆ ਵੀ ਤੁਸੀਂ ਇਦਾਂ ਨਾ ਕਰੋ, ਇਦਾਂ ਕਰੋ।
ਚੱਲ ਕੋਈ ਗੱਲ ਨਹੀਂ, ਜੇ ਵਿਆਹ ਕੀਤਾ ਵੀਹ ਲੱਖ ਲੱਗ ਗਿਆ ਵਿਆਹ ਤੇ, ਤੇ ਭਲਕੇ ਕੁੱਲੇ ਨਹੀਂ ਪਾਉਣੇ, ਕਿੱਥੇ ਰਹਿਣਾ ਵਾ ਟੀਨਾਂ ਥੱਲੇ?
ਭਲਕੇ ਨੇ ਆਪਣਾ ਵੀ ਤੇ ਵਿਆਹ ਕਰਨਾ ਹੀ ਆ।
ਉਹ ਕੋਈ ਗੱਲ ਨਹੀਂ, ਸਾਡੇ ਜਿਹੜੇ ਕੰਮ ਆ ਨਾ ਸਾਰੇ ਕਾਮਯਾਬ ਹੋ ਜਾਣੇ, ਤੁਸੀਂ ਹੌਸਲਾ ਰੱਖੋ ਜਰੀ ਕੁ, ਟਾਈਮ ਹੁੰਦਾ ਥੋੜਾ ਜਿਹਾ।
ਰਮਨ, ਛੱਡ ਸਾਰੀਆਂ ਗੱਲਾਂ, ਸਿਰ ਪੀੜ ਕਰਨ ਡਿਆ, ਮੈਨੂੰ ਚਾਹ ਬਣਾ ਦੇ ਘੁੱਟ।
ਕੋਈ ਨਹੀਂ, ਤੁਸੀਂ ਵੇਲੇ ਨੂੰ ਫੇਰਾ ਮਾਰੋ, ਤੁਹਾਡੇ ਆਉਂਦੇ ਨੂੰ ਬਣਾਉਣੀ ਆ ਚਾਹ ਮੈਂ।
ਚੱਲ ਇਦਾਂ ਹੀ ਕਰ ਲਾ।
ਜਾਓ। ਹਾਏ ਹਾਏ, ਚਾਹ ਮੈਂ ਕੀ ਬਣਾਉਣੀ ਆ, ਕਿਸਮਤ ਹੀ ਇੰਨੀ ਮਾੜੀ ਆ, ਜਿਹੜੇ ਪਲਾਨ ਘੜਦੇ ਆ ਨਾ ਉੱਤੇ ਹੀ ਪਾਣੀ ਫਿਰ ਜਾਂਦਾ ਵਾ। ਹੁਣ ਤੇ ਕੁਛ ਸਮਝ ਨਹੀਂ ਆਉਣ ਡਈ ਅੰਤਰੇ, ਸੋਚ ਸੋਚ ਕੇ ਨਾ ਸਰੀਰ ਵੀ ਖਰਾਬ ਹੋ ਗਿਆ ਵਾ।
ਲੈ ਮੈਂ ਮੰਮੀ ਨੂੰ ਉੱਧਰ ਲੱਭਦਾ ਪਿਆ, ਇੱਥੇ ਬੈਠੇ ਆ। ਮੰਮੀ ਜੀ,
ਹਾਂ ਪੁੱਤ,
ਬੜਾ ਸਿਰ ਸੁੱਟ ਕੇ ਬੈਠੇ, ਕੀ ਗੱਲ ਆ?
ਕੀ ਕਰਾਂ, ਇਹੋ ਸੋਚਾਂ ਲੱਗੀਆਂ ਵਾ, ਕਿੱਦਾਂ ਦੇ ਕੰਮ ਸੋਚੇ ਸੀ, ਕੋਈ ਵੀ ਸਿਰੇ ਨੀਗਾ ਚੜਿਆ।
ਮੰਮੀ, ਇਹ ਫੁੱਫੜ ਹੁਣੀ ਆ ਗਏ ਨਾ, ਸਾਰਾ ਕੰਮ ਹੀ ਖਰਾਬ ਕਰ ਗਏ।
ਉਹਨਾਂ ਨੇ ਵੀ ਕੀਤਾ ਤਾਂ ਦਲਜੀਤ ਥੋੜਾ ਬਹੁਤਾ ਤੂੰ ਵੀ ਕੀਤਾ। ਜੇ ਤੂੰ ਲਵਲੀ ਨੂੰ ਨਾ ਨਾ ਦੱਸਦਾ ਤੇ ਲਵਲੀ ਨੇ ਭੂਆ ਫੁੱਫੜ ਨੂੰ ਫੋਨ ਕਰਨਾ ਹੀ ਨਹੀਂ, ਕੰਮ ਸਾਡਾ ਉਦੋਂ ਹੀ ਹੋ ਜਾਣਾ ਸੀ। ਜਦੋਂ ਤੂੰ ਉਹਨੂੰ ਕਹਿਤਾ, ਉਹਨੇ ਸੋਚਿਆ ਵੀ ਦਲਜੀਤ ਖਰੇ ਸੱਚੀ ਕਹਿਣ ਡਿਆ ਵਾ ਮੈਨੂੰ, ਚੱਲ ਮੈਂ ਭੂਆ ਹੁਣਾਂ ਦੀ ਸਲਾਹ ਲੈ ਲੈਣਾ ਵਾ। ਪਰ ਹੁਣ ਗਾੜੀ ਸੋਚੋ ਵੀ ਗਾੜੀ ਕੀ ਕਰਨਾ ਜੇ।
ਮੰਮੀ, ਮੇਰੇ ਕੋਲ ਹੋ ਗਈ ਗਲਤੀ, ਜੇ ਉਦੋਂ ਤੁਸੀਂ ਮੈਨੂੰ ਪੈਸੇ ਦੇ ਦਿੰਦੇ ਤੇ ਆਹ ਕੰਮ ਤਾਂ ਨਾ ਹੁੰਦਾ।
ਪੁੱਤ, ਤੂੰ ਇਹ ਨਹੀਂ ਸੋਚਦਾ ਵੀ ਜੇ ਕੁਝ ਬਣਾਵਾਂਗੇ ਤੇ ਤੇਰਾ ਹੀ ਬਣਾਵਾਂਗੇ। ਜਿਹੜੇ ਅੱਜ ਜੇਬ ਚੋਂ ਪੈਸੇ ਨਿਕਲ ਜਾਣੇ ਆ, ਕੱਲ ਨੂੰ ਉਹ ਜਮਾ ਹੋਣੇ ਆ। ਦਿਮਾਗ ਤੋਂ ਕੰਮ ਲੈ, ਹੁਣ ਤੂੰ ਨਿਆਣਾ ਨੀਗਾ, ਸਿਆਣਾ ਹੋਇਆ ਵਾਂ, ਇੰਨਾ ਖਰਚਾ ਵਾਰਾ ਨੀਗਾ ਖਾਂਦਾ।
ਮੰਮੀ, ਮੇਰੇ ਕੋ ਹੋ ਗਈ ਉਦੋਂ ਗਲਤੀ, ਉਦੋਂ ਤੁਸੀਂ ਵੀ ਗੁੱਸੇ ਵਿੱਚ ਹੀ ਤੇ ਮੈਂ ਵੀ ਗੁੱਸੇ ਵਿੱਚ ਹੀ, ਤੇ ਭੂਆ ਹੁਣਾਂ ਨੇ ਆ ਕੇ ਨਾ ਸਾਰਾ ਕੰਮ ਹੀ ਠੱਪ ਕਰ ਦਿੱਤਾ ਵਾ।
ਪੁੱਤ, ਜਦੋਂ ਇਹੋ ਜਿਹੇ ਕੰਮ ਕਰਨੇ ਹੋਣ ਨਾ, ਫਿਰ ਗੁੱਸੇ ਵਿੱਚ ਨਹੀਂ ਆਈਦਾ, ਸਮਝਦਾਰੀ ਤੋਂ ਕੰਮ ਲਈਦਾ ਹੁੰਦਾ ਵਾ।
ਮੰਮੀ, ਸਕੀਮ ਤਾਂ ਹੁਣ ਆਪਾਂ ਸਾਰੀ ਲਾਉਣ ਡੇ ਫਿਰ ਆ ਵਿਆਹ ਕਰਕੇ, ਤੇ ਉਹਨਾਂ ਆ ਕੇ ਨਾ ਫਿਰ ਉਹੀ ਕੰਮ ਕਰ ਦਿੱਤਾ ਜਿਹੜਾ ਸਾਨੂੰ ਡਰ ਸੀ।
ਬੰਦਾ ਪੁੱਛੇ, ਮੁੰਡਾ ਤੇ ਆਂਦੇ ਆ ਵੀ ਮੁਲਾਜ਼ਮ ਚਾਹੀਦਾ ਵਾ, ਤਾਂ ਗਾੜੀ ਨਾ ਨੋਟਾਂ ਦੀ ਪੰਡ ਲੱਗਣੀ ਆ ਪੰਡ, ਐਦਾਂ ਨਹੀਂ ਰਿਸ਼ਤਾ ਹੋ ਜਾਣਾ।
ਮੁਲਾਜ਼ਮ ਐਵੇਂ ਨਹੀਂ ਵਿਆਹ ਕਰ ਲੈਂਦੇ, ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਈਆ ਲੱਗਦਾ।
ਨਾਲੇ ਗਾੜੀ ਵੀ ਉਹਨਾਂ ਸਭ ਕੁਝ ਵੇਖਣਾ ਵਾ, ਘਰ ਬਾਹਰ ਨਹੀਂ ਵੇਖਣਾ ਵੀ ਮੁਲਾਜ਼ਮ ਮੁੰਡੇ ਨੇ ਆਣ ਕੇ ਬਹਿਣਾ ਕਿੱਥੇ ਆ। ਲੋਕਾਂ ਦੀਆਂ ਮਜਾਜਾਂ ਪਤਾ ਕਿੱਥੇ ਆ? ਇਹਨਾਂ ਦਾ ਇਰਾਦਾ ਵਾ ਵੀ ਫਿਰ ਏਦਾਂ ਹੀ ਹੋ ਜਾਂਦੇ ਆ ਰਿਸ਼ਤੇ।
ਮੁਲਾਜ਼ਮ ਗੱਡੀ ਭਾਲਦੇ ਮੰਮੀ, ਐਦਾਂ ਨਹੀਂ ਰਿਸ਼ਤੇ ਹੋ ਜਾਂਦੇ।
ਦਲਜੀਤ, ਮੈਂ ਤੇ ਤੇਰੇ ਡੈਡੀ ਨਾਲ ਇੱਕ ਹੋਰ ਸਲਾਹ ਕਰਨ ਡਈ ਸੀ ਵੀ ਤੇਰੇ ਭੂਆ ਫੁੱਫੜ ਨੂੰ ਕਰਦੇ ਆ ਫੋਨ ਵੀ ਮੁੰਡਾ ਤੇ ਸਾਨੂੰ ਮੁਲਾਜ਼ਮ ਲੱਭ ਗਿਆ ਵਾ, ਪਰ ਉਹਨਾਂ ਦੀ ਡਿਮਾਂਡ ਇਹ ਆ ਵੀ ਇੱਕ ਤਾਂ ਗੱਡੀ ਚਾਹੀਦੀ ਆ, ਇੱਕ ਵਿਆਹ ਵਧੀਆ ਚਾਹੀਦਾ ਵਾ। ਵੀਹ ਬਾਈ ਲੱਖ ਲ- ਰੁਪਈਆ ਲੱਗਣਾ ਵਾ ਵਿਆਹ ਤੇ। ਭਲਾ ਕੀ ਬੋਲਦੇ ਆ, ਕੁਛ ਦੱਸਣਗੇ ਹੀ ਨਾ ਸੋਚ ਵਿਚਾਰ ਕੇ।
ਤੁਸੀਂ ਆਪ ਫੋਨ ਕਰਨਾ ਉਹਨਾਂ ਨੂੰ ਜਾਂ ਲਵਲੀ ਨੂੰ ਕਹਿਣਾ ਵਾ?
ਨਹੀਂ, ਡੈਡੀ ਤੇਰੇ ਤੇ ਲਵਲੀ ਵੱਲੋਂ ਕਹਿਣ ਡਏ ਸੀ। ਮੈਂ ਕਿਹਾ ਲਵਲੀ ਨੂੰ ਹੀ ਕਿਉਂ ਕਹਿਣਾ ਵਾ, ਤੁਸੀਂ ਕਰੋ ਸਿੱਧੇ ਫੋਨ ਵੀ ਏਦਾਂ ਮੁੰਡਾ ਭਾਜੀ ਸਾਨੂੰ ਲੱਭ ਗਿਆ ਵਾ, ਗਾੜੀ ਦਾ ਵਿਚਾਰ ਦੱਸੋ, ਗੱਡੀ ਵੀ ਦੇਣੀ ਪੈਣੀ ਜੇ ਤੇ ਵਿਆਹ ਵੀ ਵਧੀਆ ਕਰਨਾ ਪੈਣਾ ਜੇ, ਤੁਹਾਡੇ ਵਿੱਚ ਦਮ ਹੈਗਾ ਵਾ?
ਉਹਨਾਂ ਜਿੰਨੇ ਜੋਗੇ ਨਹੀਂ ਹੈਗੀ ਭੂਆ ਭੂਆ ਹੋਣੀ ਨਹੀਂ।
ਚੱਲ ਕੋਈ ਨਹੀਂ, ਨਾ ਹੋਣਗੇ ਤੇ ਜਵਾਬ ਤੇ ਦੇਣਗੇ ਹੀ ਨਾ।
ਬਸ ਆ ਗਏ ਨਾ, ਸਾਡਾ ਕੰਮ ਠੱਪ ਕਰ ਗਏ ਆ, ਕਰਨਾ ਉਹਨਾਂ ਕੁਝ ਨਹੀਂ ਆ।
ਕੋਈ ਨਹੀਂ ਦਲਜੀਤ, ਇਹ ਠੀਕਰਾਂ ਨਾਲ ਵਿਆਹ ਨਹੀਂ ਹੁੰਦੇ ਹੁੰਦੇ, ਪੈਸੇ ਲੱਗਣੇ ਆ। ਇੰਨੇ ਲਵਲੀ ਨੇ ਕਿੱਥੋਂ ਲਿਆਉਣੇ ਆ? ਮੈਨੂੰ ਪਤਾ ਵਾ ਤੇਰੀ ਭੂਆ ਦਾ, ਉਹ ਵੀ ਨਾ ਗੱਲਾਂ ਦੇ ਸਵਾਦ ਹੀ ਲੈਣ ਵਾਲੀ ਆ, ਕੋਲੋਂ ਰੁਪਈਆ ਨਹੀਂ ਖਰਚਣ ਵਾਲੀ। ਵੇਖੀ, ਇਹ ਸਾਰੇ ਕੰਮ ਸਾਨੂੰ ਹੀ ਕਰਨੇ ਪੈਣੇ ਆ। ਇਹ ਜਿਹੜੇ ਮਨਸੂਬੇ ਘੜਨ ਡਏ ਆ ਨਾ, ਇਹਨਾਂ ਦੇ ਕਾਮਯਾਬ ਨਹੀਂ ਹੋਣੇ, ਉਹ ਸਾਡੇ ਹੀ ਹੋਣੇ ਆ। ਜਿਹੜੀ ਪੈਲੀ ਆ ਨਾ, ਉਹ ਪੁੱਤ ਤੇਰੇ ਕੋਲ ਹੀ ਆਉਣੀ ਆ ਇਹਨਾਂ ਦੀ।
ਘੁੰਮ ਘੁਮਾ ਕੇ ਨਾ ਲਵਲੀ ਨੇ ਆਉਣਾ ਫੇਰ ਇੱਥੇ ਹੀ ਆ।
ਉਹੀ ਤਾਂ ਗੱਲ ਵਾ, ਹੁਣ ਡਿਆ ਵਾ ਨਾ ਪਸੰਦੇ ਮਾਰਨ, ਭੂਆ ਨੇ ਕਰ ਦੇਣਾ, ਫੁੱਫੜ ਨੇ ਕਰ ਦੇਣਾ, ਇਹਨਾਂ ਕਿਸੇ ਨੇ ਬਾਂਹ ਨਹੀਂ ਫੜਨੀ।
ਮਾਮਿਆਂ ਨੂੰ ਫੋਨ ਕੀਤਾ ਕਹਿੰਦਾ, ਤੇ ਮਾਮੇ ਫੋਨ ਨਹੀਂ ਚੁੱਕਦੇ, ਨਾ ਕੋਈ ਆਇਆ ਉਦੋਂ ਦਾ।
ਅਜੇ ਤੱਕ ਤਾਂ ਕੋਈ ਬੌੜਿਆ ਨਹੀਂ ਮਾਮਾ। ਜੇ ਮਾਮਿਆਂ ਨੂੰ ਇੰਨਾ ਦੁੱਖ ਹੀ, ਉਹ ਵੇਂਦੇ ਵੀ ਸਾਡੀ ਭੈਣ ਦੀ ਅਣਸਾ ਵਾ, ਜਾ ਕੇ ਵੇਖੀਏ ਵੀ ਕਿੱਦਾਂ ਰੋਟੀ ਪਾਣੀ ਖਾਣ ਡਏ ਆ। ਨਿਆਣੇ ਤੇ ਹੈਗੇ ਦੋਵੇਂ ਜਾਣੇ, ਉਹਨਾਂ ਦੇ ਪਿੱਛਾ ਭੌਂਕੇ ਨਹੀਂ ਇਹਨਾਂ ਵੱਲ ਵੇਖਿਆ।
ਉਹ ਮੰਮੀ, ਅੱਜ ਕੱਲ੍ਹ ਨਾ ਆਪਣੇ ਘਰਾਂ ਦੇ ਖਰਚੇ ਨਹੀਂ ਮਾਣ, ਕਿੱਥੋਂ ਪੁੱਛਣਾ ਉਹਨਾਂ ਨੇ ਆ ਕੇ?
ਸਹੀ ਗੱਲ ਵਾ, ਜਿੰਨੀ ਮਹਿੰਗਾਈ ਆ ਨਾ, ਆਪਣੇ ਖਰਚੇ ਪੂਰੇ ਹੁੰਦੇ ਆ, ਦੂਜੇ ਘਰ ਦਾ ਕੀਤਾ ਜਾਂਦਾ ਵਾ ਕਿਤੇ ਕੰਮ?
ਨਹੀਂ ਨਹੀਂ, ਇਹ ਕੰਮ ਨਹੀਂ ਹੁੰਦਾ।
ਪਰ ਕੋਈ ਨਹੀਂ, ਲਵਲੀ ਨੂੰ ਵੀ ਪਤਾ ਲੱਗ ਜੂਗਾ। ਵੇਖ ਲੈਣ ਦੋ ਭੱਜ ਦੌੜ ਕੇ ਵੀ ਮਾਮੇ ਕੰਮ ਆਉਂਦੇ ਆ ਕਿ ਕੌਣ ਆਉਂਦਾ ਵਾ। ਆਖਰਕਾਰ ਆਉਣਾ ਤੇ ਇਹਨੇ ਸਾਡੇ ਵੱਲ ਹੀ ਆ।
ਤੁਸੀਂ ਇੱਕ ਦੋ ਦਿਨ ਰੁਕ ਕੇ ਨਾ ਤੇ ਫੋਨ ਕਰੋ ਫੁੱਫੜ ਹੋਣਾ ਨੂੰ ਵੀ ਰਿਸ਼ਤਾ ਸਾਡੇ ਕੋਲ ਹੈਗਾ ਵਾ।
ਆਹੋ, ਮੈਂ ਇਹੋ ਤੇ ਗੱਲ ਕਹਿਣ ਡਈ ਆ। ਮੈਂ ਕਿਹਾ ਤੱਤੇ ਤੱਤੇ ਘਾਹ ਫੋਨ ਕਰਤਾ ਨਾ, ਅਗਲਿਆਂ ਨੇ ਕਹਿਣਾ ਖੁਰੇ ਇਹਨਾਂ ਦੀ ਸਕੀਮ ਆ। ਦੋ ਚਾਰ ਦਿਨ ਖਲੋ ਜੋ, ਗੱਲ ਠੰਡੀ ਹੋ ਲੈਣ ਦੋ, ਫੇਰ ਕਿਉਂ ਵੀ ਸਾਨੂੰ ਦੱਸ ਪਈ ਆ, ਤੇ ਆਣ ਕੇ ਜਾਂ ਤੇ ਸਲਾਹ ਕਰ ਲੋ ਤੇ ਜਾਂ ਵੇਖ ਲਓ ਵੀ ਕਰਨਾ ਵਾ ਕਿ ਕਿੱਦਾਂ, ਇੰਨਾ ਖਰਚਾ ਲੱਗਣਾ ਜੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਵੀ ਕੋਈ ਨਾ ਕੋਈ ਸਕੀਮ ਲਾਓ, ਮੈਂ ਵੀ ਲਾਉਣਾ ਵਾ। ਆਪਾਂ ਨਾ ਪੈਲੀ ਨਹੀਂ ਉਹਨਾਂ ਕੋਲ ਰਹਿਣ ਦੇਣੀ।
ਕੋਈ ਗੱਲ ਨਹੀਂ, ਤੂੰ ਲਵਲੀ ਲਾਗੇ ਜਾ, ਉਹਨੂੰ ਇਹ ਨਾ ਮਹਿਸੂਸ ਹੋਵੇ ਵੀ ਦਲਜੀਤ ਮੇਰੇ ਨਾਲੋਂ ਪਿੱਛੇ ਹੋ ਗਿਆ ਵਾ।
ਕੋਈ ਗੱਲ ਨਹੀਂ, ਮੈਂ ਜਾ ਕੇ ਨਾ ਲਵਲੀ ਨੂੰ ਹੋ ਕੇ ਆਉਣਾ ਵਾ।
ਆ ਜਾ ਹੋ ਗਿਆ, ਹੁਣ ਤੇ ਜਾਊਗਾ ਹੀ, ਪਰ ਜੇ ਇਹ ਕੰਮ ਨਾ ਨਾ ਕਰਦਾ, ਉਹਨੂੰ ਨਾ ਦੱਸਦਾ, ਤੇ ਕੰਮ ਸਾਡਾ ਸਿਰੇ ਚੜ ਜਾਣਾ ਸੀ। ਹੁਣ ਚੜ ਤੇ ਜਾਊਗਾ, ਰੋਖ ਆ ਹੀ ਜਾਣਾ ਵਾ ਕੰਮ, ਮੈਨੂੰ ਪਤਾ ਵਾ ਨਾ, ਪਰ ਟਾਈਮ ਤੇ ਲੱਗਣਾ ਹੀ ਆ। ਹੁਣ ਜਾ ਸਾਨੂੰ ਫੇਰੇ ਮਾਰਨੇ ਪੈਣ ਡਏ ਆ, ਉਦਾਂ ਫੇਰੇ ਮਾਰਨ ਦੀ ਲੋੜ ਹੀ ਨਹੀਂ ਪੈਣੀ। ਸਾਡੇ ਘਰ ਆਇਆ ਤੇ ਹੈਗਾ ਸੀ, ਪੈਸੇ ਉਹਦੇ ਹੱਥ 'ਚ ਫੜਾਉਣੇ ਸੀ, ਉਹਨੇ ਖਰਚਣ ਡੈ ਪੈਣਾ ਸੀ ਤਾਂ ਕੰਮ ਮੁੱਕ ਜਾਣਾ ਸੀ।
ਰਮਨ ਦਾ ਫੋਨ ਆਉਣ ਡਿਆ, ਇਹਨੇ ਹੁਣ ਕੀ ਕਹਿਣਾ ਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਵਧੀਆ ਰਮਨ, ਆਪਣੇ ਵੀ ਠੀਕ ਠਾਕ। ਹੋਰ ਦਲਜੀਤ ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਭਾਜੀ ਹੋਣੀ ਠੀਕ ਆ?
ਹਾਂ ਸਭ ਠੀਕ ਠਾਕ ਵਧੀਆ। ਹੋਰ ਕਿੱਥੇ ਗਏ ਸੁਖਚੰਦਰ, ਘਰੇ ਹੀ ਆ?
ਠੀਕ ਆ। ਹਾਂਜੀ, ਪੈਲੀ ਵੱਲ ਨੂੰ ਗਏ ਸੀ ਭੈਣ ਜੀ।
ਅੱਛਾ ਅੱਛਾ, ਠੀਕ ਆ।
ਤੁਸੀਂ ਦੱਸੋ, ਬੱਚਿਆਂ ਦਾ ਆਉਂਦਾ ਬਾਹਰੋਂ ਫੋਨ?
ਹਾਂ ਬੱਚਿਆਂ ਦਾ ਆਇਆ ਫੋਨ, ਠੀਕ ਠਾਕ ਨੇ, ਵਧੀਆ ਲੱਗੇ ਆਪੋ ਆਪਣੇ ਕੰਮੀ ਧੰਦੀ।
ਅੱਛਾ, ਚਲੋ ਠੀਕ ਆ, ਆਰੇ ਲੱਗੇ ਹੁਣ ਬੱਚੇ ਫੇਰ ਹੀ ਆ ਨਾ।
ਹਾਂਜੀ ਹਾਂਜੀ।
ਹਾਂ, ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ। ਹੋਰ ਕਿੱਦਾਂ ਫੋਨ ਕੀਤਾ ਯਾਦ?
ਫੋਨ ਮੈਂ ਤੁਹਾਨੂੰ ਕੀਤਾ ਸੀ ਵੀ ਜੋਤ ਵਾਸਤੇ ਨਾ ਮੁੰਡੇ ਦੀ ਦੱਸ ਪਈ ਆ।
ਹੂੰ, ਅੱਛਾ।
ਤੇ ਮੁੰਡਾ ਮੁਲਾਜ਼ਮ ਆ।
ਠੀਕ ਆ।
ਮੁੰਡਾ ਪੁਲਿਸ ਵਿੱਚ ਆ।
ਹੂੰ।
ਤੇ ਪਰ ਵਿਚੋਲੇ ਨੇ ਗਾੜੀ ਸਾਨੂੰ ਇਹ ਗੱਲ ਕਹੀ ਜੇ ਵੀ ਗੱਡੀ ਦੇਣੀ ਪੈਣੀ ਆ।
ਗੱਡੀ ਦੇਣੀ ਪੈਣੀ, ਉਹ ਮੰਗਣ ਡੇ ਆ?
ਹਾਂ, ਉਹਨੇ ਵਿਚੋਲੇ ਨੇ ਹੀ ਕਿਹਾ ਵਾ, ਅਗਲਿਆਂ ਤਾਂ ਪਤਾ ਨੀ ਮੈਨੂੰ ਕਿਹਾ ਕਿ ਨਹੀਂ, ਤੇ ਨਾਲ ਆਂਦੇ ਵੀ ਵਿਆਹ ਤੁਹਾਨੂੰ ਵਧੀਆ ਕਰਨਾ ਪੈਣਾ।
ਤੇ ਕਿੱਦਾਂ ਪੈਲੀ ਪੁਲੀ ਹੈਗੀ ਆ?
ਪੈਲੀ ਪੰਜ ਕਿੱਲੇ ਪੈਲੀ ਦੇ ਆ ਤੇ ਮੁੰਡਾ ਪੁਲਿਸ ਵਿੱਚ ਆ, ਭੈਣ ਭਰਾ ਹੀ ਆ, ਭੈਣ ਬਾਹਰ ਵਾ ਤੇ ਮੁੰਡਾ ਇੱਥੇ ਆ।
ਚਲ ਪਰਿਵਾਰ ਤੇ ਠੀਕ ਹੈ ਹਨਾ, ਫਿਰ ਵਧੀਆ, ਤੇ ਪੈਲੀ ਵੀ ਚੱਲ ਹੈਗੀ।
ਤੇ ਗਾੜੀ ਭੈਣ ਜੀ ਤੁਸੀਂ ਆਪ ਸਿਆਣੇ ਜੇ, ਜਿਹੜਾ ਧੀ ਪੁੱਤ ਹੁਣ ਮੁਲਾਜ਼ਮ ਹੋਵੇ ਤੇ ਉਹਦੇ ਵਾਸਤੇ ਫਿਰ ਖਰਚਾ ਤੇ ਕਰਨਾ ਹੀ ਪੈਂਦਾ ਵਾ।
ਹੂੰ ਹੂੰ।
ਇਹ ਆ ਵੀ ਬਾਰ-ਬਾਰ ਝੋਲੇ ਢੋਣ ਦੀ ਲੋੜ ਤੇ ਨਹੀਂ ਨਾ ਪੈਂਦੀ।
ਆਹੋ ਚੱਲ ਇਹ ਗੱਲ ਤੇ ਠੀਕ ਆ। ਚੱਲ ਕੋਈ ਗੱਲ ਨਹੀਂ, ਮੈਂ ਨਾ ਕਰਨੀ ਆ ਤੇਰੇ ਭਾਈ ਨਾਲ ਸਲਾਹ ਤੇ ਫਿਰ ਤੁਹਾਨੂੰ ਦੱਸਣੀ ਆ ਵੀ ਕੀ ਕਹਿੰਦੇ ਆ।
ਹਾਂਜੀ,
ਤੇ
ਆਪ ਤੁਸੀਂ ਕਰ ਲਓ ਭਾਜੀ ਨਾਲ ਸਲਾਹ। ਮੈਂ ਕਿਹਾ ਵੀ ਚੱਲ ਤੁਹਾਨੂੰ ਮੈਂ ਦੱਸਦਾ ਤੇ ਵੇਖ ਲਓ, ਜੇ ਤਾਂ ਤੁਹਾਡੇ ਮੰਨਣ ਵਿੱਚ ਆਉਂਦਾ ਵਾ ਤੇ ਗਾੜੀ ਅਸੀਂ ਹਾਂ ਕਰੀਏ, ਤੇ ਨਹੀਂ ਤੇ ਫਿਰ ਅਸੀਂ ਚੁੱਪ ਕਰ ਜਾਈਏ।
ਤੇ ਲਾਗੇ ਬੰਨੇ ਹੀ ਆ ਕੋਈ ਪਿੰਡ?
ਆਹੋ, ਲਾਗੇ ਹੀ ਆਪਣੇ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਚਲ ਮੈਂ ਕਰਨੀ ਆ ਸਲਾਹ ਤੇਰੇ ਭਾਈ ਨਾਲ ਤੇ ਫਿਰ ਤੁਹਾਨੂੰ ਕਰਨੀ ਆ ਬੈਕ ਕਾਲ।
ਚਲੋ ਠੀਕ ਆ। ਠੀਕ ਆ ਭੈਣ ਜੀ।
ਠੀਕ ਚ ਚੰਗਾ, ਓਕੇ ਬਾਏ।
ਚੰਗਾ, ਓਕੇ।
ਬਾਏ।
ਦੱਸ ਰਿਸ਼ਤਾ ਤੇ ਚੱਲ ਹੈ ਤੇ ਵਧੀਆ ਹੀ ਆ, ਤੇ ਪਰ ਚੱਲ ਕੋਈ ਗੱਲ ਨਹੀਂ, ਲੋਕੀ ਕਰਦੇ ਵੀ ਆ। ਵੇਖ ਲਾਂਗੇ ਜੇ ਗੱਡੀ ਦੇਣੀ ਪਊਗੀ ਤੇ ਫਿਰ ਵੇਖ ਲਾਂਗੇ ਕਰਕੇ ਸਲਾਹ। ਬੈਠੇ ਜੇ?
ਹਾਂਜੀ।
ਮੇਰੀ ਗੱਲ ਸੁਣੋ, ਰਮਨ ਦਾ ਨਾ ਫੋਨ ਆਉਣ ਡਿਆ ਸੀ ਪਿੰਡੋਂ, ਕਹਿਣ ਡਈ ਵੀ ਇੱਕ ਰਿਸ਼ਤੇ ਦੱਸ ਪਈ ਆ ਤੇ ਮੁੰਡਾ ਹੈਗਾ ਪੁਲਿਸ ਵਿੱਚ ਤੇ ਪੈਲੀ ਵੀ ਹੈਗੀ ਪੰਜ ਕਿੱਲੇ ਜੋਤ ਵਾਸਤੇ, ਤੇ ਲਾਗੇ ਕਹਿੰਦੀ ਪਿੰਡ ਆ,
ਹਾਂ ਦੱਸੋ। ਹੂੰ। ਹੂੰ। ਠੀਕ ਆ। ਅੱਛਾ। ਚਲੋ ਵਧੀਆ ਫਿਰ ਤੇ।
ਤੇ ਪਰਿਵਾਰ ਵੀ ਚਲੋ ਦੋਵੇਂ ਭੈਣ ਭਰਾ ਹੀ ਆ।
ਹੂੰ।
ਤੇ ਕਿੱਦਾਂ ਕਰੀਏ, ਤੁਹਾਡੀ ਕੀ ਸਲਾਹ ਆ? ਕਹਿੰਦੀ ਵੇਖ ਲਈਏ।
ਚਲੋ ਕੋਈ ਗੱਲ ਨਹੀਂ, ਜੇ ਠੀਕ ਹੈ ਰਿਸ਼ਤਾ ਤੇ ਵੇਖ ਲੈਣ।
ਹੂੰ ਹੂੰ ਪਰ ਇੱਕ ਗੱਲ ਹੈਗੀ ਆ, ਕਹਿੰਦੀ ਵੀ ਵਿਚੋਲਾ ਜਿਹੜਾ ਸੀ ਨਾ, ਉਹ ਇਹ ਗੱਲ ਕਹਿਣ ਡਿਆ ਸੀ ਵੀ ਤੁਹਾਨੂੰ ਗੱਡੀ ਦੇਣੀ ਪੈਣੀ ਸ਼ਗਨ 'ਚ।
ਹੂੰ। ਹੂੰ। ਜਿਹੜੇ ਅੱਜ ਗੱਡੀ ਮੰਗਣ ਡਏ ਆ, ਕੱਲ੍ਹ ਨੂੰ ਉਹਨਾਂ ਕੀ ਪਤਾ ਮੁੜ ਕੇ ਕੀ ਡਿਮਾਂਡ ਰੱਖ ਦੇਣੀ ਆ। ਤੇ ਕੁੜੀ ਦੇ ਵਿਆਹੁਣੀ ਆ ਵੀ ਅਸੀਂ ਚੱਲ ਸੌਖੇ ਹੋ ਜਾਈਏ, ਹੈਂ, ਕੁੜੀ ਆਪਣੇ ਘਰ ਸੌਖੀ ਵਸੇ। ਮੁੜ ਕੇ ਇਹੋ ਜਿਹੇ ਲਾਲਚੀ ਬੰਦਿਆਂ ਦਾ ਕੋਈ ਪਤਾ ਵਾ, ਕੀ ਪਤਾ ਇਹਨਾਂ ਨੇ ਕੀ ਕਹਿ ਦੇਣਾ।
ਮੈਂ ਵੀ ਨਾ ਤੁਹਾਡੀ ਗੱਲ ਨਾਲ ਸਹਿਮਤ ਆ। ਮੈਂ ਉਹਨੂੰ ਅਜੇ ਹਾਂ ਨਹੀਂ ਕੀਤੀ ਵੀ ਅਸੀਂ ਵੇਖਣ ਆਉਣ ਲੱਗੇ ਆ। ਮੈਂ ਤੁਹਾਡੇ ਵੱਲੋਂ ਕਿਹਾ ਵੀ ਉਹਨਾਂ ਨਾਲ ਸਲਾਹ ਕਰਕੇ ਨਾ ਤੇ ਫਿਰ ਤੁਹਾਨੂੰ ਦੱਸਨੇ ਆ। ਮੇਰੀ ਗੱਲ ਸੁਣੋ ਹਾਂ, ਮੇਰੇ ਨਾ ਦਿਮਾਗ ਵਿੱਚ ਇੱਕ ਗੱਲ ਹੋਰ ਆਉਣ ਡਈ ਆ।
ਹੂੰ। ਦੱਸੋ।
ਮੈਂ ਤੁਹਾਨੂੰ ਉਦਣ ਕਹਿਣ ਡਈ ਹਾਂ ਨਾ, ਉਹਦੇ ਭਾਜੀ ਬਲਜੀਤ ਨੀ ਗੇ, ਉਹਦਾ ਭਤੀਜਾ ਜਿਹੜਾ ਉਦਣ ਪਾਣੀ, ਹਾਂ ਪਾਣੀ ਵਾਲਾ ਪੁੱਛਣ ਨਹੀਂ ਆਇਆ ਤੁਹਾਨੂੰ ਉਦਣ, ਤੇ ਮੈਂ ਤੁਹਾਨੂੰ ਉਦਣ ਵੀ ਕਹਿਣ ਡਈ ਹਾਂ ਵੀ ਪਰਿਵਾਰ ਤੋਂ ਵੀ ਚੰਗਾ ਆ, ਤੇ ਉਹਦੇ ਬਾਰੇ ਪੁੱਛੋ ਹਾਂ।
ਹਾਂਜੀ। ਆ ਜੋਬਨ। ਹੂੰ ਹੂੰ। ਵਧੀਆ ਨਹੀਂ। ਮੈਂ ਭਾਜੀ ਬਲਜੀਤ ਨਾਲ ਕਰੂੰਗਾ ਗੱਲ, ਚਾਚੇ ਉਹਦੇ ਨਾਲ, ਉਹਨਾਂ ਨਾਲ ਗੱਲ ਕਰੂੰਗਾ।
ਹਾਂਜੀ, ਮੈਂ ਕਹਿੰਦੀ ਆ ਵੀ ਨਾਲੇ ਕੁੜੀ ਨਾ ਆਪਣੇ ਲਾਗੇ ਆ ਜਾਊਗੀ।
ਚੱਲ ਵੇਖ ਲੈਂਦੇ ਹਾਂ, ਕੋਈ ਗੱਲ ਨਹੀਂ, ਬੰਦੇ ਸੌਖੇ ਆ।
ਹੂੰ ਹੂੰ
ਤੇ ਨਾਲੇ ਇਹ ਆ ਵੀ ਚਲੋ ਲਾਗੇ ਇਹਦਾ ਵੀ ਹੋਊਗਾ ਵੀ ਤੇ ਕੋਈ ਰਿਸ਼ਤੇਦਾਰਾਂ ਦੇ ਨਾਲ, ਠੀਕ ਆ ਨਾ, ਬਣੀ ਰਹੂਗੀ ਆਪਣੀ ਵੀ।
ਹਾਂਜੀ ਹਾਂਜੀ।
ਹੂੰ।
ਤੇ ਬਾਕੀ ਇਹ ਆ ਵੀ ਮੁੰਡਾ ਵੀ ਕਮਾਊ ਆ,
ਨਹੀਂ ਵਧੀਆ ਮੁੰਡਾ ਤੇ ਵੈਸ਼ਨੋ ਆ, ਅੰਮ੍ਰਿਤਧਾਰੀ।
ਠੀਕ ਨਾਲੇ ਨਾ ਜਾਣੇ ਪਛਾਣੇ ਆ ਲਾਗੇ ਸਾਕ ਵੀ ਕਿਸੇ, ਮੈਂ ਕਿਹਾ ਓਬੜ ਥਾਂ ਤੇ ਕਰਾਂਗੇ ਤੇ ਕੀ ਪਤਾ ਬੰਦੇ ਕਿੱਦਾਂ ਦੇ ਕਿੱਦਾਂ ਦੇ ਨਹੀਂ ਅੱਗੇ।
ਹੂੰ ਹੂੰ। ਹੂੰ। ਉਹ ਤਾਂ ਗੱਲ ਠੀਕ ਆ ਤੇਰੀ।
ਤੁਸੀਂ ਇਹੋ ਨਾ ਗੱਲ ਕਰੋ ਭਾਈ ਬਲਜੀਤ ਦੇ ਨਾਲ।
ਕਰ ਲੈਂਦੇ ਕਰ ਲੈਂਦੇ, ਕੋਈ ਗੱਲ ਨਹੀਂ।
ਚਲੋ ਠੀਕ ਜੀ।
ਹੂੰ। ਵੇਖਦੇ ਹਾਂ ਕਰਕੇ, ਚਲੋ ਹੋ ਜਾਏ ਰਿਸ਼ਤਾ ਤੇ ਵਧੀਆ ਹੀ ਆ, ਬੰਦੇ ਚੰਗੇ। ਜਿਹੜੇ ਅੱਜ ਹੀ ਗੱਡੀਆਂ ਮੰਗਣ ਡਏ ਆ ਤੇ ਕੱਲ੍ਹ ਨੂੰ ਇਹਨਾਂ ਕੀ ਪਤਾ ਕੀ ਕਰਨਾ ਵਾ, ਠੀਕ ਆ ਨਾ। ਮੈਂ ਕਹਿੰਦਾ ਕਰਨ ਦੀ ਲੋੜ ਹੀ ਨਹੀਂ, ਮੁੜ ਕੇ ਆਖਣਗੇ ਨਵੀਂ ਕੋਠੀ ਪਾਓ ਉੱਥੇ ਸਾਡੇ 'ਚ ਉੱਥੇ ਪ੍ਰਾਹੁਣੇ ਨੇ ਆਉਣਾ ਵਾ, ਫਲਾਣ ਕਰਨਾ, ਜੇ ਕਰਨਾ, ਤੇ ਉਹ ਇਹਨਾਂ ਫਸਾ ਦੇਣਾ ਵਿੱਚ, ਲੋੜ ਹੀ ਨਹੀਂ ਕਰਨ ਦੀ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਜੀ, ਪਰਿਵਾਰ ਠੀਕ ਠਾਕ?
ਠੀਕ ਹੈ ਵੀਰ ਜੀ, ਵਧੀਆ ਸਭ ਠੀਕ ਹੈ। ਤੁਸੀਂ ਸੁਣਾਓ, ਪਰਿਵਾਰ ਕਿਵੇਂ ਸਾਰਾ?
ਹਾਂ, ਬਹੁਤ ਵਧੀਆ ਜੀ, ਕਿਰਪਾ ਤੁਹਾਡੀ। ਤੇ ਮਹਾਰਾਜ ਮੈਂ ਤੁਹਾਨੂੰ ਮਿਲਣਾ ਸੀ, ਮਿਲਣਾ ਸੀਗਾ ਭਾਜੀ।
ਹੁਣੇ ਮਿਲਣਾ ਕਿ ਜਾਂ ਸ਼ਾਮ ਨੂੰ ਮਿਲੀ? ਮੈਂ ਗੁਰਦਾਸਪੁਰ ਨਿਕਲਣ ਲੱਗਾ ਥੋੜਾ ਸ਼ਹਿਰ ਕੰਮ।
ਚਲੋ ਕੋਈ ਗੱਲ ਨਹੀਂ, ਤੁਸੀਂ ਘਰ ਆਓ ਕੰਮ ਤੇ ਸ਼ਾਮ ਨੂੰ ਮਿਲਦੇ ਹਾਂ ਆਪਾਂ, ਕੋਈ ਗੱਲ ਕਰਨੀ ਸੀ ਤੁਹਾਡੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਸ਼ਹਿਰੋਂ ਹੋਣ ਤੋਂ ਫਿਰ ਮੈਂ ਸ਼ਾਮ ਨੂੰ ਟਾਈਮ ਕੱਢਦਾ, ਫਿਰ ਮੈਂ ਆਉਣਾ, ਫਿਰ ਬਹਿ ਕੇ ਕਰ ਲੈਂਦੇ ਗੱਲਬਾਤ।
ਠੀਕ ਆ ਭਾਜੀ, ਠੀਕ ਆ, ਠੀਕ ਆ।
ਠੀਕ ਹੈ ਭਾਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗਏ ਸੀ ਭਲਾ ਤਾਈ ਜੀ ਹੁਣਾਂ ਘਰ?
ਨਹੀਂ, ਮੈਂ ਨਹੀਂ ਗਿਆ ਪਰਸੋਂ ਦਾ।
ਵੇਖ ਲਓ, ਆਪ ਵੀ ਨਹੀਂ ਆਏ ਹੈਗੇ, ਖਰੇ ਉਹਨਾਂ ਨੇ ਸੱਚੀ ਗੁੱਸਾ ਕਰ ਲਿਆ।
ਪਤਾ ਨਹੀਂ ਹੁਣ ਭੂਆ ਫੁੱਫੜ ਕੀ ਕਹਿ ਕੇ ਗਏ ਇਹਨਾਂ ਨੂੰ, ਇੱਥੋਂ ਵੀ ਗੁੱਸੇ 'ਚ ਗਏ ਸੀ।
ਆਹੋ ਗਏ ਤੇ ਹੈਗੇ ਸੀ, ਉਹਦਾ ਭੂਈ ਜੀ ਹੁਣੀ ਜਾਂਦੇ ਜਾਂਦੇ ਤੇ ਮਿਲੇ ਸੀ ਮੈਨੂੰ ਤੇ ਕਹਿੰਦੇ ਸੀ ਵੀ ਤੂੰ ਫਿਕਰ ਨਾ ਕਰ, ਮੈਂ ਸਾਰੀ ਗੱਲ ਕਰ ਲਈ ਆ, ਤੇ ਮੈਨੂੰ ਨਹੀਂ ਦੱਸੀ ਹੈਗੀ।
ਅੱਛਾ। ਹੂੰ।
ਹੋ ਸਕਦਾ ਮੈਂ ਕਿਹਾ ਤੁਹਾਡੇ ਨਾਲ ਕਰਤੀ ਹੋਵੇ।
ਚੱਲ ਕੋਈ ਗੱਲ ਨਹੀਂ, ਕਈ ਵਾਰੀ ਕੰਮ ਧੰਦਾ ਵੀ ਹੁੰਦਾ ਵਾ ਬੰਦੇ ਨੂੰ ਘਰ। ਕੋਈ ਗੱਲ ਨਹੀਂ, ਸ਼ਾਮਾਂ ਨੂੰ ਤੂੰ ਆਪ ਹੋਈ ਨਹੀਂ ਤੇ।
ਆਹੋ ਨਹੀਂ ਹੋਊਗੀ, ਪਰ ਹੋਣ ਤੋਂ ਪਹਿਲਾਂ ਮੇਰਾ ਇਰਾਦਾ ਵਾ ਵੀ ਮੈਂ ਭੂਆ ਜੀ ਹੁਣਾਂ ਨੂੰ ਫੋਨ ਕਰਾਂ ਪਹਿਲਾਂ ਤੇ ਉਹਨਾਂ ਨੂੰ ਪੁੱਛਾਂ ਵੀ ਕੀ ਗੱਲ ਹੋਈ ਆ, ਫਿਰ ਉਸ ਹਿਸਾਬ ਨਾਲ ਹੀ ਗੱਲ ਕਰੂੰਗੀ ਉਹਨਾਂ ਨੂੰ।
ਅੱਛਾ। ਚੱਲ ਵੇਖ ਲਈ ਉਹਨਾਂ ਨੂੰ ਕਰਕੇ ਵੇਖ ਲਈ ਕੀ ਕਹਿੰਦੇ ਆ ਭਲਾ।
ਹਨਾ। ਆਹੋ ਕੀ ਪਤਾ ਉਹਨਾਂ ਨਾਲ ਵੀ ਨਹੀਂ ਵੱਧ ਘੱਟ ਬੋਲੇ ਜਿਹੜੇ ਆਏ ਨਹੀਂ ਹੈਗੇ। ਤੁਹਾਨੂੰ ਪਤਾ ਤੇ ਹੈਗਾ ਤਾਈ ਦੇ ਸੁਭਾਅ ਦਾ, ਕਾਹਲੇ ਝੱਟ ਹੀ ਪੈ ਜਾਂਦੇ ਆ।
ਹਾਂ, ਉਹ ਆਹੋ ਇਹ ਤੇ ਹੈ ਹੀ ਆ। ਉਹ ਇਹੋ ਗੱਲੋਂ ਗੁੱਸੇ ਹੋਣੇ ਆ ਵੀ ਰਿਸ਼ਤੇ ਵੱਲੋਂ ਵੀ ਨਾ ਕਰਤੀ ਆ ਤੇ ਪੈਸਿਆਂ ਵੱਲੋਂ ਵੀ ਨਾ ਕਰਤੀ ਆ।
ਵੀਰ ਜੀ ਹੁਣ ਅਸੀਂ ਵੀ ਕੀ ਕਰੀਏ, ਸਾਡੇ ਵੀ ਤੇ ਘਰ ਦੇ ਹਾਲਾਤ ਇਦਾਂ ਦੇ ਹੀ ਆ ਨਾ। ਜੇ ਸਾਡੇ ਕੋਲ ਕੁਝ ਹੁੰਦਾ ਤੇ ਅਸੀਂ ਦੇ ਲੈ ਕੇ ਤੇ ਪੈਸੇ ਚੁੱਕ ਲੈਂਦੇ, ਘੱਟੋ ਘੱਟ ਸੋਨਾ ਹੀ ਹੁੰਦਾ। ਹੁਣ ਤੁਹਾਨੂੰ ਵੀ ਪਤਾ ਵਾ ਵੀ ਡੈਡ ਜੀ ਨੇ ਸਾਰਿਆਂ ਦੇ ਘਰ ਬਣਾਉਣ ਵਾਸਤੇ ਕਿੰਨੀ ਮਿਹਨਤ ਕੀਤੀ ਆ, ਭੂਆ ਜੀ ਹੁਣਾਂ ਪਿੱਛੇ ਕਿੰਨੀ ਮਿਹਨਤ ਕੀਤੀ ਆ, ਤਾਇਆ ਜੀ ਦਾ ਘਰ ਬਣਾਉਣ ਵਾਸਤੇ ਕਿੰਨਾ ਸਾਥ ਦਿੱਤਾ ਸੀ। ਤੇ ਅਸੀਂ ਅੱਜ ਜੇ ਘਰ ਪਾਉਣਾ ਵਾ ਤੇ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਵਿਆਜੀ ਪੈਸੇ ਚੁੱਕ ਲਓ, ਜੇ ਉਧਰੋਂ ਗੱਲ ਨਹੀਂ ਬਣੀ ਹੁਣ ਰਿਸ਼ਤਾ ਕਰ ਲਓ। ਇਹ ਥੋੜ੍ਹੀ ਆ ਵੀ ਜਦੋਂ ਭੈਣ ਭਰਾ ਦੁਨੀਆ ਤੋਂ ਤੁਰ ਜਾਂਦਾ ਵਾ ਤੇ ਅਸੀਂ ਸਾਥ ਦੇਣਾ ਹੀ ਛੱਡ ਦੇਣਾ।
ਉਹ ਚੱਲ ਛੱਡ ਪਹਿਲੀਆਂ ਗੱਲਾਂ ਨੂੰ, ਜੇ ਉਹ ਗੱਲਾਂ ਸੋਚ ਕੇ ਬੈਠੇ ਰਹੇ ਨਾ ਫੇਰ ਤੇ ਉਧਰੋਂ ਆਉਣੋਂ ਜਾਣੋਂ ਵੀ ਅਸੀਂ ਬੰਦ ਕਰ ਦੇਣਾ। ਮੈਂ ਨਾਲੇ ਚੱਲਿਆ ਵਾਂ ਸ਼ਹਿਰ, ਉੱਥੇ ਕੰਮ ਦਾ ਮਾੜਾ ਜਿਹਾ ਪਤਾ ਲੱਗਾ ਵਾ।
ਕੋਈ ਨਹੀਂ ਵੀਰ ਜੀ, ਵੇਖ ਲਓ ਤੁਸੀਂ ਜਿੱਦਾਂ ਵੀ ਤੁਹਾਨੂੰ।
ਉਹ ਚੱਲ ਇਹ ਆ ਵੀ ਸੱਤ ਅੱਠ ਹਜ਼ਾਰ ਤੇ ਕਿਤੇ ਲੱਗ ਜਾਂਦੇ ਆ, ਕੋਈ ਨਾ ਕੁਛ ਆਊਗਾ ਹੀ ਮਹੀਨੇ ਬਾਅਦ।
ਆਹੋ ਘੱਟੋ ਘੱਟ ਉਮੀਦ ਹੋ ਜੂਗੀ, ਬੰਦਾ ਆਪਣਾ ਕੋਈ ਨਾ ਕੋਈ ਕੰਮ ਕਰ ਲੈਂਦਾ ਵਾ।
ਉਹ ਮੁੰਡਾ ਹੈਗਾ ਸੀ ਮੇਰੇ ਨਾਲ ਹੀ ਪੜ੍ਹਦਾ ਰਿਹਾ ਵਾ, ਉਹ ਵੀ ਉੱਥੇ ਲੱਗਾ ਵਾ ਤੇ ਆਂਦਾ ਇੱਕ ਵਾਰੀ ਵੇਖ ਲੈ ਕੰਮ ਆਣ ਕੇ।
ਚਲੋ ਕੋਈ ਨਹੀਂ ਵੀਰ ਜੀ, ਤੁਸੀਂ ਹੋ ਆਓ ਤੇ ਮੈਂ ਭੂਆ ਜੀ ਨਾਲ ਕਰੂੰਗੀ ਗੱਲ, ਜੇ ਠੀਕ ਠਾਕ ਰਿਹਾ ਕੰਮ ਤੇ ਫਿਰ ਮੈਂ ਤਾਈ ਜੀ ਘਰੋਂ ਵੀ ਹੋ ਆਉਂਗੀ।
ਆਹ ਤੇ ਮੈਂ ਹੋ ਕੇ ਤੇ ਆ ਗਿਆ ਫਿਰ ਹੈਂ। ਚੱਲ ਠੀਕ ਆ ਫਿਰ।
ਹੈਂ ਕਰ ਲਓ ਤੁਸੀਂ। ਵੀਰ ਜੀ ਤੇ ਬਥੇਰਾ ਕਹਿੰਦੇ ਆ ਵੀ ਤੂੰ ਫਿਕਰ ਨਾ ਕਰਿਆ ਕਰ, ਪਰ ਇੰਨਾ ਨਹੀਂ ਨਾ ਪਤਾ ਵੀ ਆਪ ਸਭ ਤੋਂ ਜ਼ਿਆਦਾ ਫਿਕਰ ਕਰਦੇ ਆ। ਹੁਣ ਤਾਈ ਜੀ ਹੁਣੀ ਗੱਲਾਂ ਤੇ ਕਰਦੇ ਹੀ ਆ ਤੇ ਪਤਾ ਤੇ ਵੀਰ ਜੀ ਨੂੰ ਵੀ ਲੱਗਦਾ ਹੀ ਆ, ਫਿਰ ਕੀ ਕਰਨਾ।